ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਖੁੰਬਾਂ ਦੀ ਸਬਜ਼ੀ ਤਾਂ ਤੁਸੀਂ ਕਈ ਵਾਰ ਬਣਾ ਕੇ ਖਾਧੀ ਹੋਣੀ ਹੈ, ਪਰ ਅੱਜ ਜਿਹੜਾ ਤਰੀਕਾ ਮੈਂ ਤੁਹਾਨੂੰ ਖੁੰਬਾਂ ਦੀ ਸਬਜ਼ੀ ਬਣਾਉਣ ਦਾ ਦੱਸਾਂਗੀ ਨਾ, ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਬਣਾ ਕੇ ਖਾ ਲਈ ਤਾਂ ਰੋਜ਼ ਬਣਾ ਕੇ ਖਾਣਾ ਚਾਹੋਗੇ। ਇਸ ਕਾਰਨ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਦੇਖਿਓ। ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਖੁੰਬਾਂ ਦੀ ਸਬਜ਼ੀ ਬਣਾਉਣ ਦੇ ਲਈ ਦੋ ਪੈਕਟ ਮੈਂ ਖੁੰਬਾਂ ਦੇ ਲਏ ਆ, ਜਿਨ੍ਹਾਂ ਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਧੋ ਲਿਆ ਹੈ। ਧੋਣ ਤੋਂ ਬਾਅਦ ਹੁਣ ਆਪਾਂ ਕੀ ਕਰਾਂਗੇ ਕਿ ਇਹਦੇ ਜਿਹੜੇ ਟੰਡਲ ਹੈ ਨਾ, ਇਹ ਅਲੱਗ ਕਰ ਲਵਾਂਗੇ ਤੇ ਜਿਹੜੀਆਂ ਖੁੰਬਾਂ ਹੈ ਉੱਪਰੋਂ ਟੋਪੀ ਜਿਹੜੀ ਹੈ ਇਹਨੂੰ ਆਪਾਂ ਅਲੱਗ ਕਰਕੇ ਜਿਹੜੇ ਟੰਡਲ ਹੈ ਇਹਦੇ ਦੋ ਦੋ ਟੁਕੜੇ ਕਰ ਲਵਾਂਗੇ। ਜਿਹੜੇ ਵੱਡੇ ਟੰਡਲ ਹੈ ਦੋ ਦੋ ਟੁਕੜੇ ਕਰ ਲਵਾਂਗੇ, ਜਿਹੜੇ ਛੋਟੇ ਟੰਡਲ ਹੈ ਉਹਨਾਂ ਦੇ ਆਪਾਂ ਇੱਕ ਇੱਕ ਟੁਕੜਾ ਹੀ ਰਹਿਣ ਦੇਣਾ ਹੈ। ਹੁਣ ਜਿਹੜੀ ਮੀਡੀਅਮ ਸਾਈਜ਼ ਦੀ ਖੁੰਬਾਂ ਆ ਉਹਨੂੰ ਆਪਾਂ ਚਾਰ ਟੁਕੜਿਆਂ ਦੇ ਵਿੱਚ ਕੱਟ ਕਰ ਲੈਣਾ, ਜਿਹੜੀਆਂ ਵੱਡੀਆਂ ਖੁੰਬਾਂ ਆ ਉਹਨਾਂ ਨੂੰ ਆਪਾਂ ਛੇ ਟੁਕੜਿਆਂ 'ਚ ਕੱਟ ਕਰ ਲੈਣਾ ਤੇ ਜਿਹੜੀਆਂ ਜ਼ਿਆਦਾ ਛੋਟੀਆਂ ਉਹਨਾਂ ਨੂੰ ਆਪਾਂ ਦੋ ਟੁਕੜਿਆਂ ਦੇ ਵਿੱਚ ਵਿੱਚੋਂ ਦੀ ਚੀਰਾ ਲਗਾ ਕੇ ਕੱਟ ਕਰ ਲੈਣਾ। ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਮੈਂ ਕਿੱਦਾਂ ਖੁੰਬਾਂ ਕੱਟ ਕੇ ਜਿਹੜੀਆਂ ਤਿਆਰ ਕਰ ਰਹੀ ਹਾਂ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਔਰ ਮੇਰੀ ਰੈਸਪੀਜ਼ ਤੁਹਾਨੂੰ ਕਿੱਦਾਂ ਲੱਗਦੀ ਹੈ ਇਹ ਵੀ ਜ਼ਰੂਰ ਦੱਸਿਆ ਕਰੋ। ਸਾਰੀਆਂ ਮੈਂ ਇਸੇ ਤਰੀਕੇ ਦੇ ਨਾਲ ਕੱਟ ਕੇ ਤਿਆਰ ਕਰ ਲਵਾਂਗੀ। ਸਾਰੀਆਂ ਖੁੰਬਾਂ ਮੈਂ ਕੱਟ ਕੇ ਤਿਆਰ ਕਰ ਲਈਆਂ ਤੇ ਵੱਡੇ ਸਾਈਜ਼ ਦੇ ਦੋ ਆਲੂ ਜਿਹੜੇ ਇਹ ਵੀ ਮੈਂ ਕੱਟ ਕੇ ਨਾਲ ਇਹਦੇ ਤਿਆਰ ਕਰ ਲਏ ਆ। ਤਾਂ ਹੁਣ ਆਪਾਂ ਚੱਲਦੇ ਹਾਂ ਗੈਸ ਵੱਲ। ਗੈਸ ਦੇ ਉੱਤੇ ਮੈਂ ਕੁੱਕਰ ਰੱਖਿਆ ਤੇ ਕੁੱਕਰ ਦੇ ਵਿੱਚ ਆਪਾਂ ਪਾਵਾਂਗੇ ਤੇਲ। ਮੈਂ ਸਰ੍ਹੋਂ ਦੇ ਤੇਲ ਦੇ ਵਿੱਚ ਇਹ ਸਬਜ਼ੀ ਬਣਾ ਰਹੀ ਹਾਂ, ਤੁਸੀਂ ਜਿਹੜਾ ਕੁਕਿੰਗ ਆਇਲ ਖਾਂਦੇ ਹੋ ਉਹੀ ਪਾ ਲਿਓ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਗਰਮ ਕਰ ਲਵਾਂਗੇ ਪਹਿਲੇ ਧੂੰਆਂ ਆਉਣ ਤੱਕ, ਜਦੋਂ ਤੱਕ ਇਹ ਧੂੰਆਂ ਨਹੀਂ ਛੱਡ ਦਿੰਦਾ ਉਦੋਂ ਤੱਕ ਆਪਾਂ ਇਹਨੂੰ ਚੰਗੀ ਤਰ੍ਹਾਂ ਗਰਮ ਕਰਨਾ ਹੈ। ਤੇਲ ਜਿਹੜਾ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਇਹਦੇ ਵਿੱਚ ਮੈਂ ਛੋਟੇ ਛੋਟੇ ਚਾਰ ਤੇਜ਼ ਪੱਤਾ ਪਾ ਦਿੱਤੇ ਆ ਤੇ ਅੱਧਾ ਚਮਚ ਇਹਦੇ ਵਿੱਚ ਜੀਰਾ ਪਾ ਦੇਵਾਂਗੇ। ਇਹਦੇ ਨਾਲ ਹੀ ਹੁਣ ਆਪਾਂ ਗ੍ਰੇਵੀ ਦੇ ਲਈ ਪਾਵਾਂਗੇ ਕੁਝ ਹੋਰ ਚੀਜ਼ਾਂ, ਲਸਣ, ਮਿਰਚਾਂ, ਟਮਾਟਰ ਤੇ ਪਿਆਜ਼। ਸਾਰੀਆਂ ਚੀਜ਼ਾਂ ਤੁਸੀਂ ਦੇਖ ਸਕਦੇ ਹੋ। ਪਿਆਜ਼ ਤੇ ਟਮਾਟਰ ਜਿਹੜੇ ਮੈਂ ਇੱਕਦਮ ਰਫਲੀ ਜਿਹੇ ਕੱਟੇ ਹੋਏ ਆ ਮੋਟੇ ਮੋਟੇ ਟੁਕੜਿਆਂ ਦੇ ਵਿੱਚ। ਜਿਹੜਾ ਲਸਣ ਹੈ ਮੈਂ ਕੱਟਿਆ ਵੀ ਨਹੀਂ ਹੈ, ਇੱਕਦਮ ਸਾਬਤ ਲਸਣ ਜਿਹੜਾ ਇਹਦੇ ਵਿੱਚ ਆਪਾਂ ਪਾ ਦੇਣਾ ਤੇ ਮਿਰਚਾਂ ਜਿਹੜੀਆਂ ਇਹ ਵੀ ਸਾਬਤ ਇਹਦੇ ਵਿੱਚ ਪਾ ਦੇਣੀਆਂ। ਸਾਰੀਆਂ ਚੀਜ਼ਾਂ ਸਾਬਤ ਇਹਦੇ ਵਿੱਚ ਪਾ ਦੇਣੀਆਂ। ਵੱਡੇ ਸਾਈਜ਼ ਦੇ ਦੋ ਪਿਆਜ਼, ਵੱਡੇ ਸਾਈਜ਼ ਦੇ ਦੋ ਟਮਾਟਰ ਮੈਂ ਲਏ ਆ, ਇੱਕ ਮੁੱਠੀ ਮੈਂ ਲਸਣ ਦੀ ਲਈ ਹੈ ਤੇ ਚਾਰ ਹਰੀਆਂ ਮਿਰਚਾਂ ਲਈਆਂ। ਤਿੱਖਾ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਲਿਓ, ਜਿੰਨੀ ਹਰੀ ਮਿਰਚ ਖਾਣਾ ਪਸੰਦ ਕਰਦੇ ਉਸੇ ਹਿਸਾਬ ਨਾਲ ਇਹਦੇ ਵਿੱਚ ਪਾ ਲਿਓ। ਹੁਣ ਆਪਾਂ ਇਹਨੂੰ ਤੇਲ ਦੇ ਵਿੱਚ ਪਹਿਲੇ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਾਂਗੇ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਇਹਨੂੰ ਪਕਾਉਣਾ ਨਹੀਂ ਆਪਾਂ, ਬਸ ਸਾਰੀਆਂ ਚੀਜ਼ਾਂ ਪਾ ਕੇ ਮਿਕਸ ਕਰਕੇ ਇਹਦੇ ਵਿੱਚ ਮਸਾਲੇ ਜਿਹੜੇ ਉਹ ਪਾ ਦਿੰਦੇ ਆ। ਝਟਪਟ ਇਹ ਸਬਜ਼ੀ ਬਣ ਜਾਂਦੀ ਹੈ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇੱਕਦਮ ਅਲੱਗ ਤਰੀਕਾ ਹੈ ਸਬਜ਼ੀ ਬਣਾਉਣ ਦਾ। ਮੈਂ ਹਮੇਸ਼ਾ ਆਪਣੇ ਘਰ ਇਸੇ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਨੀ ਆ। ਅੱਜ ਵੀ ਮੈਂ ਬਣਾ ਰਹੀ ਸੀ ਤੇ ਮੈਂ ਸੋਚਿਆ ਤੁਹਾਡੇ ਨਾਲ ਇਹ ਰੈਸਪੀ ਜਿਹੜੀ ਸ਼ੇਅਰ ਕਰ ਦੇਵਾਂ। ਮੈਂ ਨਮਕ ਇਹਦੇ ਵਿੱਚ ਪਾਇਆ ਅੱਧਾ ਚਮਚ, ਅੱਧਾ ਚਮਚ ਮੈਂ ਹਲਦੀ ਪਾਈ ਹੈ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ ਤੇ ਇੱਕ ਚਮਚ ਧਨੀਆ ਪਾਊਡਰ ਪਾਇਆ। ਹੁਣ ਆਪਾਂ ਇਹ ਮਸਾਲੇ ਜਿਹੜੇ ਪਾਏ ਆ ਇਹਨਾਂ ਨੂੰ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਾਂਗੇ। ਸਾਰੀਆਂ ਚੀਜ਼ਾਂ ਇੱਕੋ ਜਿਹੀਆਂ ਆਪਾਂ ਮਿਕਸ ਕਰ ਲੈਣੀਆਂ। ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਅੱਧੀ ਕੁ ਕੌਲੀ ਪਾਣੀ। ਜ਼ਿਆਦਾ ਪਾਣੀ ਆਪਾਂ ਇਹਦੇ ਵਿੱਚ ਨਹੀਂ ਪਾਉਣਾ, ਸਿਰਫ ਅੱਧੀ ਕੌਲੀ ਇਹਦੇ ਵਿੱਚ ਮੈਂ ਪਾਣੀ ਜਿਹੜਾ ਹੈ ਪਾ ਰਹੀ ਹਾਂ। ਪਾਣੀ ਪਾਉਣ ਤੋਂ ਬਾਅਦ ਆਪਾਂ ਕੁੱਕਰ ਦਾ ਢੱਕਣ ਜਿਹੜਾ ਹੈ ਬੰਦ ਕਰ ਦੇਵਾਂਗੇ ਤੇ ਹਾਈ ਫਲੇਮ ਤੇ ਤਿੰਨ ਸੀਟੀਆਂ ਜਿਹੜੀਆਂ ਉਹ ਆਉਣ ਦੇਵਾਂਗੇ। ਤਿੰਨ ਸੀਟੀ ਆਉਣ ਤੋਂ ਬਾਅਦ ਆਪਾਂ ਗੈਸ ਬੰਦ ਕਰਕੇ ਕੁੱਕਰ ਦੇ ਵਿੱਚੋਂ ਗੈਸ ਜਿਹੜੀ ਹੈ ਉਹ ਕੱਢ ਦੇਣੀ ਹੈ।
ਇਸ ਤਰੀਕੇ ਦੇ ਨਾਲ ਗ੍ਰੇਵੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ, ਮਸਾਲਾ ਬਹੁਤ ਹੀ ਵਧੀਆ ਬਣਦਾ ਹੈ ਤੇ ਸਵਾਦ ਤੇ ਬਹੁਤ ਹੀ ਵਧੀਆ ਆਉਂਦਾ ਖਾਣ ਦੇ ਵਿੱਚ ਸਬਜ਼ੀ ਦਾ। ਤਿੰਨ ਸੀਟੀਆਂ ਆਉਣ ਤੋਂ ਬਾਅਦ ਮੈਂ ਗੈਸ ਬੰਦ ਕਰ ਦਿੱਤੀ ਤੇ ਕੁੱਕਰ ਦੇ ਵਿੱਚੋਂ ਭਾਫ ਜਿਹੜੀ ਹੈ ਮੈਂ ਕੱਢ ਲਈ ਹੈ। ਹੁਣ ਆਪਾਂ ਕੁੱਕਰ ਦਾ ਢੱਕਣ ਖੋਲ੍ਹ ਲੈਂਦੇ ਹਾਂ। ਤੁਸੀਂ ਦੇਖੋ ਮਸਾਲਾ ਕਿੰਨਾ ਵਧੀਆ ਜਿਹੜਾ ਹੈ ਗਲ ਚੁੱਕਿਆ। ਇਹਨੂੰ ਆਪਾਂ ਕੜਛੀ ਦੇ ਨਾਲ ਮੈਸ਼ ਕਰ ਲੈਣਾ। ਤੁਸੀਂ ਮੈਸ਼ਰ ਦੇ ਨਾਲ ਵੀ ਮੈਸ਼ ਕਰ ਸਕਦੇ ਹੋ ਜਾਂ ਫਿਰ ਘੋਟਣੇ ਦੇ ਨਾਲ ਘੋਟ ਸਕਦੇ ਹੋ ਜਾਂ ਫਿਰ ਜਿਹੜਾ ਹੈਂਡ ਬਲੈਂਡਰ ਹੁੰਦਾ ਉਹਦੇ ਨਾਲ ਵੀ ਤੁਸੀਂ ਪੀਸ ਸਕਦੇ ਹੋ। ਪਰ ਇਹ ਮਸਾਲਾ ਇੰਨਾ ਵਧੀਆ ਗਲਿਆ ਹੋਇਆ ਨਾ ਕਿ ਤੁਸੀਂ ਕੜਛੀ ਦੇ ਨਾਲ ਮੈਸ਼ ਕਰੋਗੇ ਤੇ ਇੱਕ ਮਿੰਟ ਦੇ ਵਿੱਚ ਵਿੱਚ ਹੀ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਘੁਲ ਜਾਏਗਾ। ਤੇ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਮੈਂ ਕਿੰਨੇ ਵਧੀਆ ਤਰੀਕੇ ਦੇ ਨਾਲ ਇਹ ਘੋਲ ਲਿਆ। ਝਟਪਟ ਹੀ ਜਿਹੜੀ ਗ੍ਰੇਵੀ ਸਾਡੇ ਗ੍ਰੇਵੀ ਮਸਾਲਾ ਜਿਹੜਾ ਸਾਡਾ ਬਣ ਕੇ ਤਿਆਰ ਹੋ ਗਿਆ। ਹੁਣ ਮੈਂ ਗੈਸ ਜਿਹੜੀ ਹੈ ਔਨ ਕਰ ਦਿੱਤੀ ਹੈ ਤਾਂ ਹੁਣ ਆਪਾਂ ਇਹਦੇ ਵਿੱਚ ਆਲੂ ਤੇ ਖੁੰਬਾਂ ਜਿਹੜੀਆਂ ਕੱਟ ਕੇ ਰੱਖੀਆਂ ਹੋਈਆਂ ਇਹਦੇ ਵਿੱਚ ਪਾ ਦੇਣੀਆਂ। ਦੋਨੋਂ ਚੀਜ਼ਾਂ ਆਪਾਂ ਇਹਦੇ ਵਿੱਚ ਪਾ ਦਿੱਤੀਆਂ। ਹੁਣ ਆਪਾਂ ਇਹਨੂੰ ਤੜਕੇ ਦੇ ਨਾਲ ਪਹਿਲੇ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਾਂਗੇ ਆਲੂ ਤੇ ਖੁੰਬਾਂ ਨੂੰ। ਗੈਸ ਜਿਹੜੀ ਹੈ ਮੈਂ ਔਨ ਕੀਤੀ ਹੋਈ ਹੈ, ਹਾਲੇ ਮੀਡੀਅਮ ਗੈਸ ਮੈਂ ਔਨ ਕੀਤੀ ਹੋਈ ਹੈ, ਫੁੱਲ ਜਾਂ ਹਾਈ ਨਹੀਂ ਕੀਤੀ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਮੈਂ ਇੱਕ ਡੇਢ ਗਲਾਸ ਜਿਹੜਾ ਇਹਦੇ ਵਿੱਚ ਪਾਣੀ ਪਾ ਰਹੀ ਹਾਂ। ਜੇਕਰ ਤੁਸੀਂ ਜ਼ਿਆਦਾ ਤਰੀ ਖਾਣਾ ਪਸੰਦ ਕਰਦੇ ਹੋ ਤਾਂ ਦੋ ਗਲਾਸ ਪਾਣੀ ਪਾ ਲਿਓ, ਜੇਕਰ ਤੁਸੀਂ ਗਾੜ੍ਹੀ ਤਰੀ ਖਾਣਾ ਪਸੰਦ ਕਰਦੇ ਹੋ ਤਾਂ ਗਲਾਸ ਇੱਕ ਪਾਣੀ ਜਿਹੜਾ ਬਹੁਤ ਹੈ ਇਹਦੇ ਲਈ। ਤਾਂ ਹੁਣ ਆਪਾਂ ਕੀ ਕਰਾਂਗੇ, ਪਾਣੀ ਪਾਉਣ ਤੋਂ ਬਾਅਦ ਕੁੱਕਰ ਦਾ ਢੱਕਣ ਜਿਹੜਾ ਉਹ ਬੰਦ ਕਰ ਦੇਣਾ ਤੇ ਹਾਈ ਫਲੇਮ ਤੇ ਦੋ ਜਾਂ ਤਿੰਨ ਸੀਟੀਆਂ ਹੋਰ ਆਉਣ ਦੇਵਾਂਗੇ। ਤੇ ਪਹਿਲੇ ਕੁੱਕਰ ਦਾ ਢੱਕਣ ਜਿਹੜਾ ਉਹ ਬੰਦ ਕਰ ਲੈਂਦੇ ਹਾਂ। ਬਸ ਹਾਈ ਫਲੇਮ ਤੇ ਤਿੰਨ ਸੀਟੀ ਆਉਣ ਤੋਂ ਬਾਅਦ ਫਿਰ ਤੋਂ ਆਪਾਂ ਗੈਸ ਜਿਹੜੀ ਹੈ ਬੰਦ ਕਰ ਦੇਣੀ ਹੈ ਤੇ ਕੁੱਕਰ ਦਾ ਢੱਕਣ ਜਿਹੜਾ ਖੋਲ੍ਹ ਕੇ ਸਬਜ਼ੀ ਜਿਹੜੀ ਉਹ ਆਪਾਂ ਚੈੱਕ ਕਰ ਲਵਾਂਗੇ। ਤਿੰਨ ਸੀਟੀ ਆ ਗਈ ਸੀ, ਗੈਸ ਮੈਂ ਬੰਦ ਕਰ ਦਿੱਤੀ ਤੇ ਭਾਫ ਜਿਹੜੀ ਹੈ ਮੈਂ ਕੱਢ ਲਈ ਹੈ ਕੁੱਕਰ ਦੇ ਵਿੱਚੋਂ। ਤੇ ਸਬਜ਼ੀ ਦੇਖੋ ਤੁਸੀਂ ਇੱਕ ਵਾਰ, ਬਹੁਤ ਵਧੀਆ ਸਬਜ਼ੀ ਦੇਖਣ ਦੇ ਵਿੱਚ ਹੀ ਲੱਗ ਰਹੀ ਹੈ ਤੇ ਖਾਣ ਦੇ ਵਿੱਚ ਤਾਂ ਹੋਰ ਵੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਜੇਕਰ ਤੁਸੀਂ ਗਾੜ੍ਹੀ ਗ੍ਰੇਵੀ ਖਾਣਾ ਪਸੰਦ ਕਰਦੇ ਹੋ ਤੇ ਹਾਈ ਫਲੇਮ ਤੇ ਦੋ ਮਿੰਟ ਲਈ ਇਹਨੂੰ ਹੋਰ ਪਕਾ ਲਿਓ, ਪਰ ਸਾਡੇ ਘਰ ਇਸੇ ਤਰੀਕੇ ਦੀ ਇਹ ਸਬਜ਼ੀ ਜਿਹੜੀ ਹੈ ਪਸੰਦ ਕੀਤੀ ਜਾਂਦੀ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗਰਮ ਮਸਾਲਾ ਤੇ ਬਰੀਕ ਬਰੀਕ ਕੱਟਿਆ ਹੋਇਆ ਹਰਾ ਧਨੀਆ ਤੇ ਚੰਗੀ ਤਰ੍ਹਾਂ ਕਰਾਂਗੇ ਇਹਨੂੰ ਮਿਕਸ। ਸਾਡੀ ਖੁੰਬਾਂ ਤੇ ਆਲੂ ਦੀ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਈ ਹੈ। ਇੱਕ ਵਾਰ ਤੁਸੀਂ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਇਹ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ, ਤੁਸੀਂ ਰੋਜ਼ ਬਣਾ ਕੇ ਖਾਣਾ ਚਾਹੋਗੇ। ਬਹੁਤ ਵਧੀਆ ਬਣਦੀ ਹੈ ਸਬਜ਼ੀ, ਝਟਪਟ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਮੇਰੀ ਇਹ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਚੰਗੀ ਲੱਗੀ ਹੈ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਅਗਲੀ ਰੈਸਪੀ ਵਿੱਚ, ਸਤਿ ਸ੍ਰੀ ਅਕਾਲ।